ਮੈਂ ਊਸ਼ਾ ਰਾਣੀ, National President, All India Federation of Anganwadi Worker and Helpers। ਸਾਡਾ ਜਿਹੜਾ ਅੱਜ ਦਾ ਪ੍ਰੋਟੈਸਟ ਸੀਗਾ, ਉਹ ਪੰਜਾਬ ਸਰਕਾਰ ਤੇ ਭਾਰਤ ਦੀ ਸਰਕਾਰ ਦੋਨਾਂ ਦੇ ਖਿਲਾਫ ਸੀਗਾ। ਜਿਹੜਾ ਐਫ ਆਰ ਐਸ ਤੋਂ ਬਿਨਾਂ ਲਾਭਪਾਤਰੀਆਂ ਨੂੰ ਰਾਸ਼ਨ ਦੇਣ ਤੋਂ ਪੰਜਾਬ ਦੀ ਸਰਕਾਰ ਨੇ ਮਨਾ ਕੀਤਾ ਹੋਇਆ। ਅਸੀਂ ਜਿਨ੍ਹਾਂ ਕੋਲੇ ਮੋਬਾਈਲ ਨਹੀਂ ਹੈ ਤੇ ਉਹ ਆਪਣਾ ਐਫ ਆਰ ਐਸ ਨਹੀਂ ਕਰਵਾ ਸਕਦੇ, ਉਹਨਾਂ ਦੇ ਅਸੀਂ ਲੱਖਾਂ ਜਿਹੜੇ ਮਤੇ ਅੱਜ ਲੈ ਕੇ ਆਏ ਸੀ, ਜਿਹੜੇ ਕਿ ਅਸੀਂ ਗਵਰਨਰ ਹਾਊਸ ਨੂੰ ਕੂਚ ਕਰਕੇ ਮਤੇ ਜਮ੍ਹਾਂ ਕਰਾ ਕੇ ਆਣੇ ਸੀ। ਤੇ ਬਿਹਾਫ ਟੂ ਗਵਰਨਰ ਉੱਥੇ ਦੇ ਐਸਡੀਐਮ ਸਾਹਿਬਾ ਆਏ ਸੀ, ਜਿ ਨਾਲੇ ਸਾਡਾ ਮੰਗ ਪੱਤਰ ਤੇ ਨਾਲੇ ਸਾਰੇ ਮਤੇ ਆਪਣੇ ਗੱਡੀ ਦੇ ਵਿੱਚ ਉਹ ਗਵਰਨਰ ਹਾਊਸ ਲੈ ਕੇ ਚਲੇ ਗਏ। ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਦੇ ਵਿੱਚ ਆਫਿਸ ਦੇ ਵਿੱਚ ਸਾਨੂੰ ਡੈਲੀਗੇਸ਼ਨ ਦੇ ਰੂਪ ਵਿੱਚ ਲੈ ਕੇ ਗਏ ਸੀ, ਪਰ ਸਾਡੇ ਨਾਲ ਮੀਟਿੰਗ ਤੈਅ ਹੋਈ ਸੀਗੀ ਅਠਾਈ ਤਰੀਕ ਨੂੰ ਗਿਆਰਾਂ ਵਜੇ ਸੀਐਮ ਨਾਲ ਮੀਟਿੰਗ ਹੋਏਗੀ, ਬਟ ਅਜੇ ਤੱਕ ਕੋਈ ਵੀ ਰਿਟਨ ਚਿੱਠੀ ਨਹੀਂ ਆਈ। ਸਾਡੇ ਵੱਲੋਂ ਇਹ ਕਲੀਅਰ ਹੈ ਕਿ ਜਦੋਂ ਤੱਕ ਕੋਈ ਆਈਏਐਸ ਅਧਿਕਾਰੀ ਮੰਗ ਪੱਤਰ ਦੇ ਬਿਹਾਫ ਤੇ ਉਹ ਚਿੱਠੀ ਨਹੀਂ ਲੈ ਕੇ ਆਏਗਾ, ਸਾਡਾ ਪ੍ਰੋਟੈਸਟ ਜਿਹੜਾ ਜਾਰੀ ਰਹੇਗਾ ਔਰ ਜੇ ਢਾਈ ਵਜੇ ਤੋਂ ਲੇਟ ਕੀਤਾ ਤਾਂ ਅਸੀਂ ਸੀਐਮ ਹਾਊਸ ਨੂੰ ਕੂਚ ਵੀ ਕਰਾਂਗੇ। ਇਹ ਸਾਡਾ ਫੈਸਲਾ ਹੈ। ਸਾਡੀ ਮੁੱਖ ਮੰਗ ਹੈ ਕਿ ਜਦੋਂ ਤੱਕ ਤੁਸੀਂ ਮੋਬਾਈਲ ਨਹੀਂ ਦਿੱਤੇ, ਬਿਨਾਂ ਮੋਬਾਈਲ ਦਿੱਤਿਆਂ ਹੋਇਆ ਤੁਸੀਂ ਸਾਡੇ ਤੇ ਪ੍ਰਤਾੜਨਾ ਪੱਤਰ ਕਿਵੇਂ ਜਾਰੀ ਕਰ ਸਕਦੇ ਹੋ? ਜਿਹੜੇ ਤੁਸੀਂ ਪ੍ਰਤਾੜਨਾ ਪੱਤਰ ਆ, ਉਹ ਸਜ਼ਾ ਯਾਫਤਾ ਦੇ ਵਿੱਚ ਆਉਂਦਾ ਹੈ, ਉਹ ਲਗਾਤਾਰ ਜਾਰੀ ਕੀਤੇ ਜਾ ਰਹੇ ਹੈ। ਇੱਕ ਦਿਨ ਦੀ ਐਕਸਟਰਾ ਛੁੱਟੀ ਲੈਣ ਦੇ ਨਾਲ ਤੁਸੀਂ ਸਾਰੀ ਜ਼ਿੰਦਗੀ ਦਾ ਇੰਕਰੀਮੈਂਟ ਕਿੱਦਾਂ ਕੱਟ ਸਕਦੇ ਹੋ? ਹੈਲਪਰਾਂ ਦਾ ਜਿਹੜਾ ਸਾਡਾ ਪ੍ਰਮੋਸ਼ਨ ਹੈ, ਉਹ ਦਸਵੀਂ ਦੇ ਆਧਾਰ ਤੇ ਕੀਤਾ ਜਾਵੇ, ਕਿਉਂਕਿ ਜਦੋਂ ਅਜੇ ਤੱਕ ਤਾਂ ਦਸਵੀਂ ਤੋਂ ਸੁਪਰਵਾਈਜ਼ਰਾਂ ਬਣ ਰਹੀਆਂ ਨੇ, ਤਾਂ ਹੈਲਪਰ ਤੋਂ ਵਰਕਰ ਕਿਉਂ ਨਹੀਂ ਬਣ ਸਕਦੀ? ਤੇ ਪੰਜਾਬ ਸਰਕਾਰ ਨੇ ਸਾਡੇ ਨਾਲ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਮਾਨ ਭੱਤਾ ਦੁੱਗਣਾ ਕੀਤਾ ਜਾਵੇ, ਦੁੱਗਣਾ ਕਰਾਂਗੇ ਅਸੀਂ ਜਦੋਂ ਕਿ ਅਸੀਂ ਸੱਤਾ ਦੇ ਵਿੱਚ ਆ ਜਾਵਾਂਗੇ। ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਦਰਜ ਕੀਤਾ ਸੀਗਾ ਤੇ ਸਰਕਾਰ ਕਿਸੇ ਵੀ ਗੱਲ ਤੇ ਆ ਨਹੀਂ ਰਹੀ ਰਹੀ ਹੈ। ਬਾਰ-ਬਾਰ ਮੰਤਰੀ ਸਾਹਿਬ ਨਾਲ ਮੀਟਿੰਗ ਹੁੰਦੀ ਹੈ, ਸੀਐਮ ਸਾਹਿਬ ਨਾਲ ਵੀ ਪੰਦਰਾਂ ਜੂਨ ਨੂੰ ਮੀਟਿੰਗ ਹੋਈ ਸੀਗੀ, ਡਾਇਰੈਕਟਰ ਸੈਕਟਰੀ ਨਾਲ ਵੀ ਮੀਟਿੰਗ ਹੁੰਦੀ ਹੈ, ਪਰ ਮੀਟਿੰਗ ਦੇ ਵਿੱਚ ਜਿਹੜੀ ਗੱਲ ਨੂੰ ਯੈਸ ਕਰਦੇ, ਕੋਈ ਵੀ ਇੰਪਲੀਮੈਂਟ ਨਹੀਂ ਕਰਦੇ। ਇਸ ਕਰਕੇ ਪੰਜਾਬ ਦੀ ਸਮੂਹ ਆਂਗਨਵਾੜੀ ਵਰਕਰ ਹੈਲਪਰਾਂ ਦੇ ਵਿੱਚ ਤਿੱਖਾ ਰੋਸ ਹੈ ਔਰ ਅੱਜ ਆਪਣਾ ਰੋਸ ਨੂੰ ਜ਼ਾਹਿਰ ਕਰਨ ਲਈ ਉਹ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ।